ਕਿ ਮੋਗਾ ਦੇ ਵਿੱਚ ਜਿਹੜਾ ਇੱਕ ਘੋੜਿਆਂ ਦਾ ਸ਼ੋਅ ਹੋਇਆ, ਉਹਦੇ ਵਿੱਚ Baba gurinder Singh ਖੇੜੀ ਵਾਲੇ ਆ, ਉਹਨਾਂ ਦੇ Punjab shingar ਘੋੜੇ ਦੇ ਨਾਲ ਧੱਕਾ ਹੋ ਗਿਆ, ਗਾਣਾ ਬਣ ਗਿਆ। ਉਹ ਮੈਂ ਵੀਡੀਓ ਪਾਤੀ ਤਾਂ ਬਹੁਤ ਸਾਰੇ ਲੋਕਾਂ ਨੇ ਚਲੋ ਵੀਡੀਓ ਦੇਖੀ, ਪਰ ਉਸ ਤੋਂ ਬਾਅਦ ਮੈਂ ਦੂਜੀ ਧਿਰ ਦਾ ਪੱਖ ਸੁਣਿਆ Garry gill ਹੁਣਾਂ ਦਾ। ਤੇ ਮੇਰਾ ਇਹ ਆਪਣਾ ਮੰਨਣਾ ਆ, ਜੇ ਹੱਥ ਦੇ ਵਿੱਚ ਨਾ ਤੱਕੜੀ ਫੜੀ ਹੋਵੇ ਤਾਂ ਬਰਾਬਰ ਤੋਲਣਾ ਚਾਹੀਦਾ। ਦੋਨੇ ਹੀ ਪਾਸੇ ਕਿੱਧਰ ਜਿਹੜੀ ਹਮਾਇਤ ਸੋਸ਼ਲ ਮੀਡੀਆ ਦੀ ਜ਼ਿਆਦੀ ਆ, ਕਿੱਧਰ ਘੱਟ ਆ, ਇਹ ਦੇਖੇ ਬਿਨਾਂ। ਪਹਿਲੀ ਗੱਲ ਤਾਂ ਮੈਂ ਇਹ ਗੱਲ ਬਾਅਦ ਦੇ ਵਿੱਚ ਮਹਿਸੂਸ ਕੀਤੀ ਕਿ ਘੋੜਿਆਂ ਦੀ ਤਾਂ ਸਾਨੂੰ ABC ਵੀ ਨਹੀਂ ਪਤਾ, ਹਨਾ? ਸਾਨੂੰ ਘੋੜਿਆਂ ਬਾਰੇ ਤਾਂ ਨੌਲੇਜ ਨਹੀਂ। ਹਾਂ, ਸਾਨੂੰ ਬੰਦੇ ਦੀਆਂ ਗੱਲਾਂ ਬਾਰੇ ਜ਼ਰੂਰ ਨੌਲੇਜ ਆ ਵੀ ਕਿਹੜਾ ਬੰਦਾ ਕਿਸ ਟਾਈਪ ਦੀ ਗੱਲ ਕਰਦਾ ਤੇ ਕਿਉਂ ਕਰਦਾ। ਮੈਂ Garry gill ਉਹਨਾਂ ਦੀ ਜਿਹੜੀ ਗੱਲ ਸੁਣੀ ਨਾ, ਉਹ ਗੱਲ ਮੈਨੂੰ ਰੀਜ਼ਨੇਬਲ ਲੱਗੀ। ਉਹਨਾਂ ਨੇ ਕੋਈ ਵੀ ਮਾੜਾ ਸ਼ਬਦ Baba gurinder Singh ਖੇੜੀ ਵਾਲਿਆਂ ਬਾਬਤ ਨਹੀਂ ਕਿਹਾ। ਉਹਨਾਂ ਨੇ ਜਿਹੜੇ ਵਿੱਚ ਤਰਕ ਦੇ ਹਿਸਾਬ ਦੇ ਨਾਲ ਆਪਣੀ ਗੱਲ ਕਰਨੇ ਦੀ ਕੋਸ਼ਿਸ਼ ਕੀਤੀ ਆ। ਘੋੜਾ ਉਹਨਾਂ ਦਾ ਪਹਿਲੀ ਵਾਰ ਨਹੀਂ ਜਿੱਤਿਆ, ਪਹਿਲਾਂ ਵੀ ਜਿੱਤਦਾ ਰਿਹਾ। ਦੂਜੇ ਪਾਸੇ Punjab shingar ਉਹ ਕਹਿੰਦੇ ਆ ਕਦੀ ਜਿੱਤਿਆ ਨਹੀਂ ਤੇ ਨਾ ਬਾਬਾ ਇਹਨੂੰ ਡਿਨਾਈ ਕਰਦੇ ਆ। ਸੋ ਮੈਂ ਜੋ ਤੱਤ ਇਹ ਕੱਢਦਾ ਕਿ ਬਾਬਾ ਜੀ ਜਿਹੜੇ ਆ ਬੜੇ ਸਤਿਕਾਰਯੋਗ ਆ ਤੇ Garry gill ਹੁਣ ਵੀ ਇਹੀ ਕਹਿੰਦੇ ਆ ਕਿ ਸਤਿਕਾਰਯੋਗ ਆ, ਕੋਈ ਮਾੜਾ ਸ਼ਬਦ ਨਹੀਂ ਬੋਲਦੇ। ਬਾਬਾ ਜੀ ਹੁਣੀ ਹੈਗੇ ਇਮੋਸ਼ਨਲ ਬੰਦੇ, ਉਹ ਘੋੜੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਆ, ਠੀਕ ਆ ਜੀ। ਸੋਸ਼ਲ ਮੀਡੀਆ ਦੇ ਉੱਤੇ Garry gill ਦੇ ਨਾਲੋਂ ਬਾਬਾ ਜੀ ਉਹਨਾਂ ਦੀ ਜਿਹੜੀ ਫੈਨ ਫੋਲੋਇੰਗ ਆ ਉਹ ਜ਼ਿਆਦੀ ਆ। ਜਦੋਂ ਬਾਬਿਆਂ ਦੀ ਫੈਨ ਫੋਲੋਇੰਗ ਜ਼ਿਆਦੀ ਆ ਤੇ ਨਾਲ ਦੀ ਨਾਲ ਘੋੜੇ ਦੀ ਵੀ ਫੈਨ ਫੋਲੋਇੰਗ ਉਹ ਉਹਨਾਂ ਦੇ ਦੀ ਜ਼ਿਆਦੀ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਲੋਕ ਉਹਨੂੰ ਪਿਆਰ ਕਰਦੇ ਆ। ਤੇ ਮੇਰੇ ਵਰਗੇ ਲੋਕ ਜਿਹੜੇ ਆ, ਜਿਹੜੇ ਨਾ ਤਾਂ ਜੱਜਮੈਂਟ ਨੂੰ ਜਾਣਦੇ ਆ, ਨਾ ਇਹ ਜਾਣਦੇ ਆ ਵੀ ਕਿਹੜੇ ਹਿਸਾਬ ਨਾਲ ਘੋੜੇ ਨੂੰ ਜਿਹੜਾ ਉਹ ਜਿਤਾਇਆ ਜਾਂਦਾ, ਹਰਾਇਆ ਜਾਂਦਾ, ਅਸੀਂ ਸਿਰਫ ਇਮੋਸ਼ਨਲ ਤੌਰ ਉੱਤੇ ਜਿਹੜੀ ਉਹ ਵੀਡੀਓ ਪਾ ਦਿੰਦੇ ਆ। ਪਰ ਮੈਂ ਇਹ ਮਹਿਸੂਸ ਕੀਤਾ ਕਿ ਮੈਨੂੰ ਅੱਗੇ ਤੋਂ ਕੋਈ ਵੀ ਇੱਦਾਂ ਦਾ ਮੁੱਦਾ ਆਵੇ, ਦੋਨਾਂ ਧਿਰਾਂ ਦੀ ਗੱਲ ਸੁਣ ਕੇ ਵੀਡੀਓ ਪਾਉਣੀ ਚਾਹੀਦੀ ਆ। ਤੇ ਇਸ ਮੁੱਦੇ ਉੱਤੇ ਮੈਂ ਜੋ ਤੱਤ ਇਹ ਕੱਢਦਾ ਕਿ ਜਿਹੜਾ ਉਹਨਾਂ ਨੇ ਫੈਸਲਾ ਦਿੱਤਾ ਨਾ, ਪਹਿਲੇ ਜਿਹੜਾ Garry gill ਦਾ ਮੁੱਦਾ ਆ, ਉਹਨਾਂ ਦੇ ਨਾਲ ਤਾਂ Baba gurinder Singh ਖੇੜੀ ਵਾਲੇ ਜਿਹੜੇ ਆ ਉਹਨਾਂ ਦਾ ਮੁੱਦਾ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਕਹਿੰਦੇ ਆ ਕਿ ਪਹਿਲਾ ਤਾਂ ਚਲੋ ਦੇਤਾ, ਮਤਲਬ ਪਹਿਲਾ ਤਾਂ ਮੰਨਦੇ ਆ ਇਸ ਗੱਲ ਤੇ ਕਿ ਪਹਿਲਾ ਘੋੜਾ ਉਹਨਾਂ ਦਾ ਬਣਦਾ ਆ, ਉਹਨਾਂ ਦਾ ਮਤਲਬ ਉਹਨਾਂ ਦਾ ਇਨਾਮ ਬਣਦਾ ਆ। ਤੱਤ ਸਾਰ ਇਸ ਗੱਲ ਦਾ ਇਹ ਆ ਕਿ Baba gurinder Singh ਖੇੜੀ ਵਾਲੇ ਜਿਹੜੇ, ਉਹਨਾਂ ਦੇ ਘੋੜੇ ਦੀ ਫੈਨ ਫੋਲੋਇੰਗ ਬਹੁਤ ਆ, ਲੋਕ ਪਿਆਰ ਬਹੁਤ ਕਰਦੇ ਆ।
ਪਰ ਦੂਜੇ ਪਾਸੇ Garry gill ਆ ਜਿਹੜੇ ਆਏ ਆ ਸਾਹਮਣੇ, ਉਹ ਵੀ ਕੋਈ ਬੇਈਮਾਨ ਬੰਦੇ ਨਹੀਂ, ਕੋਈ ਝੂਠੇ ਬੰਦੇ ਨਹੀਂ। ਜਿਹੜੀ ਗੱਲ ਉਹਨਾਂ ਨੇ ਕੀਤੀ ਨਾ, ਜਿਹੜੀਆਂ ਗੱਲਾਂ ਜਿਹੜੀਆਂ ਇੰਟਰਵਿਊ ਦੇ ਵਿੱਚ ਕੀਤੀਆਂ, ਉਹ ਇੱਕ ਵੀ ਲੂਜ਼ ਟਾਕ ਨਹੀਂ ਕੋਈ ਕੀਤੀ ਉਹਨਾਂ ਨੇ। ਉਹਨਾਂ ਨੇ ਗੱਲ ਜਿਹੜੀ ਕੀਤੀ ਆ, ਉਹ ਰੀਜ਼ਨੇਬਲ ਗੱਲ ਕੀਤੀ ਆ ਤੇ ਆਪਣੇ ਤੱਥਾਂ ਦੇ ਹਿਸਾਬ ਦੇ ਨਾਲ ਗੱਲ ਕੀਤੀ ਆ। ਸੋ ਆਪਾਂ ਬਹੁਤ ਵਾਰੀ ਇੱਕ ਧਿਰ ਨੂੰ ਜਦੋਂ ਆਪਾਂ ਸੁਣ ਲੈਂਦੇ ਆ, ਦੂਜੀ ਧਿਰ ਨੂੰ ਜਿਹੜਾ ਆਪਾਂ ਬਿਲਕੁਲ ਹੀ ਥੱਲੇ ਸੁੱਟਣ ਲੱਗ ਪੈਂਦੇ ਆ। ਕਿਹਦਾ ਕਿਹਦੇ ਨਾਲ ਕਿੱਥੇ ਪੇਚਾ ਪੈ ਗਿਆ, ਕਿਹੜੀ ਗੱਲੋਂ ਪੈ ਗਿਆ, ਇਹ ਗੱਲ ਵੱਖਰੀ ਆ। ਪਰ ਮੈਂ ਇਹ ਸਮਝਦਾ ਸੀ, ਕਿਉਂਕਿ ਮੈਂ ਉਸ ਮੁੱਦੇ ਤੇ ਬੋਲਿਆ ਸੀ ਤੇ ਮੇਰਾ ਫਰਜ਼ ਬਣਦਾ ਸੀ ਕਿ ਦੂਜੇ ਧਿਰ ਦੀ ਗੱਲ ਹੈ ਜਿਹੜੀ, ਉਹ ਵੀ ਲੋਕਾਂ ਮੂਹਰੇ ਰੱਖੀਏ ਕਿ Garry gill ਹੋਣਾਂ ਦੀ ਜਿਹੜੀ ਨਹੀਂ ਤੁਸੀਂ ਵੀਡੀਓ ਸੁਣੀ ਨਾ ਜਿਹਨਾਂ ਨੇ, ਉਹ ਸੁਣਿਓ ਜ਼ਰੂਰ ਜਾ ਕੇ। ਜਿਹੜੇ ਮਤਲਬ ਨਿਰਪੱਖ ਆ, ਉਹ ਗੱਲ ਸਮਝਣਗੇ ਕਿ ਉਹ ਗੱਲਾਂ ਵੀ ਕੋਈ ਬੇਤੁਕੀਆਂ ਨਹੀਂ ਕਰ ਰਹੇ, ਉਹਨਾਂ ਦੇ ਗੱਲਾਂ ਵਿੱਚ ਵੀ ਤਰਕ ਆ। ਉਹ ਬਾਬਾ ਜੀ ਵੀ ਕਹਿੰਦੇ ਆ ਕਿ ਮੈਂ ਗੁਰਦੁਆਰੇ ਚਾਬੀਆਂ ਰੱਖਣ ਨੂੰ ਤਿਆਰ ਆ, ਤੇ ਮੂਹਰੇ Garry gill ਵੀ ਕਹਿੰਦੇ ਆ, ਉਹ ਕਹਿੰਦੇ ਮੈਂ ਚਾਹੇ ਚਾਬੀਆਂ ਚੱਕਣ ਨੂੰ ਤਿਆਰ ਆ। ਠੀਕ ਆ ਜੀ। ਸੋ ਇਹ ਪੇਚ ਬਹੁਤ ਔਰਾ ਫਸਿਆ ਆ ਤੇ ਇਸ ਔਰੇ ਪੇਚ ਫਸੇ ਦੇ ਵਿੱਚ ਗੱਲ ਜਿਹੜੀ ਆ ਉਹ ਕਿਸੇ ਉਸ ਬੰਦੇ ਤੇ ਉੱਤੇ ਢੁਕਣੀ ਚਾਹੀਦੀ ਆ ਜਿਹੜਾ ਘੋੜਿਆਂ ਦਾ ਐਨ ਪਾਰਖੂ ਹੋਵੇ ਸਿਰੇ ਦਾ, ਜਿਹਨੂੰ ਦੋਨੇ ਧਿਰਾਂ ਮੰਨਦੀਆਂ ਹੋਣ, ਉਹ ਗੱਲ ਦਾ ਨਿਤਾਰਾ ਕਰ ਸਕਦਾ। ਮੇਰੇ ਵਰਗਾ ਜਾਂ ਹੋਰ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਆ, ਮੈਂ ਗੱਲ ਮੰਨਦਾ ਕਿ ਅਸੀਂ ਘੋੜਿਆਂ ਦੇ ਪਾਰਖੂ ਨਹੀਂ ਜਨਾਬ। ਠੀਕ ਆ ਜੀ। ਮੈਂ ਇਸ ਮੁੱਦੇ ਤੇ ਬੋਲਿਆ ਸੀ ਤੇ ਮੈਂ ਸੋਚਿਆ ਕਿ ਇਹ ਗੱਲਬਾਤ ਜਿਹੜੀ ਆ ਉਹ ਕਲੈਰਿਟੀ ਦੇ ਨਾਲ ਲੋਕਾਂ ਮੂਹਰੇ ਰੱਖਣੀ ਜ਼ਰੂਰ ਚਾਹੀਦੀ ਆ। ਐਵੇਂ ਨਹੀਂ ਇਧਰੋਂ ਆਪਾਂ ਗੱਲ ਕਰਕੇ ਤੇ ਮੁੜ ਕੇ ਜਿਹੜੀ ਹਵਾ ਹਵਾਈ ਚਾਰ ਵਿਊਆਂ ਦੇ ਆਪਾਂ ਗੱਲ ਕਦੀ ਕੀਤੀ ਨਹੀਂ। ਵਿਵਾਦਤ ਮੁੱਦਿਆਂ ਦੇ ਉੱਤੇ ਮੇਰੀਆਂ ਜਿਹੜੀ ਵੀ ਵੀਡੀਓ ਦੇਖਦੇ ਆ, ਜਾਣਦੇ ਆ, ਮੈਂ ਕਦੀ ਵੀ ਵਿਵਾਦਤ ਮੁੱਦਿਆਂ ਦੇ ਉੱਤੇ ਗੱਲਬਾਤ ਨਾ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਕਿ ਨਾ ਕੀਤੀ ਜਾਵੇ, ਕਿ ਜਿੰਨਾ ਚਿਰ ਕਿਸੇ ਗੱਲ ਦਾ ਨਾ ਪਤਾ ਹੋਵੇ। ਐਵੇਂ ਆਪਾਂ ਟੱਪ ਕੇ ਕਿਸੇ ਗੱਲ ਦੇ ਵਿੱਚ ਆਣ ਆ ਜਾਈਏ ਨਾ, ਜਿਹੜੀ ਗੱਲ ਦਾ ਆਪਾਂ ਜਾਣਕਾਰ ਹੀ ਨਹੀਂਗੇ, ਤੇ ਉਹ ਕਈ ਵਾਰੀ ਬੰਦੇ ਦੇ ਜਿਹੜੇ ਆ ਉਹ ਆਪਣੇ ਉੱਤੇ ਸਵਾਲ ਉੱਠ ਜਾਂਦੇ ਆ। ਸੋ ਮੈਂ ਬੇਸ਼ੱਕ ਕਿਸੇ ਨੇ ਸਵਾਲ ਤਾਂ ਨਹੀਂ ਉਠਾਇਆ, ਪਰ ਮੇਰੀ ਜ਼ਮੀਰ ਦੀ ਇਹ ਆਵਾਜ਼ ਸੀ ਕਿ ਜਨਾਬ ਦੂਜੀ ਧਿਰ ਵੀ ਜਿਹੜੀ ਉਹ ਜੈਨੂਅਨ ਆ, ਉਹ ਵੀ ਕੋਈ ਜਿਹੜੇ ਉਹ ਉਸ ਟਾਈਪ ਦੇ ਬੰਦੇ ਨਹੀਂ ਜਿਸ ਟਾਈਪ ਦੇ ਆਪਾਂ ਜਿਹੜੇ ਗਾਣਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਆਪਾਂ ਕਈ ਵਾਰੀ ਕਿਸੇ ਬਾਰੇ ਬੋਲ ਦਿੰਦੇ ਆ। ਦੋ ਜ਼ਿੰਦਗੀਆਂ ਆ, ਇੱਕ ਸੋਸ਼ਲ ਮੀਡੀਆ ਦੀ, ਇੱਕ ਅਸਲੀਅਤ 'ਚ। ਦੋਨਾਂ ਵਿੱਚ ਤਵਾਜ਼ਨ ਬਿਠਾ ਕੇ ਜਿਹੜਾ ਬੰਦਾ ਗੱਲ ਕਰਦਾ ਨਾ, ਉਹਨੂੰ ਸਾਰੇ ਪਿਆਰ ਕਰਦੇ ਆ। ਇਸੇ ਕਰਕੇ ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਹੋਏ ਆ। ਬਹੁਤ ਬਹੁਤ ਸ਼ੁਕਰੀਆ ਜੀ।